ਪੰਜਾਬ ਦੇ ਨੌਜਵਾਨੋ ਪੰਜਾਬ ਦੇ ਧੀਓ ਤੇ ਪੁੱਤਰੋ ਗੱਜ-ਬੱਜ ਕੇ ਫਤਿਹ ਦੀ ਸਾਂਝ ਪਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਤੋਂ ਪਹਿਲਾਂ ਤਾਂ ਅੱਡਾ ਭਰਮ ਭਰੇ ਕਾ ਸੀਗਾ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦਾ ਕੇ ਚੰਡੀਗੜ੍ਹ ਪ੍ਰਸ਼ਾਸਨ ਦਰਸ਼ਨ ਕਰਨ ਵਾਲਿਆਂ ਨੂੰ ਸੰਘਰਸ਼ ਕਰਨ ਵਾਲਿਆਂ ਨੂੰ ਚੰਡੀਗੜ੍ਹ ਤੇ ਨਹੀਂ ਵੜਨੰਦਾ ਤੁਸੀਂ ਇਹ ਇਸ ਕੱਲੋਂ ਵਿਧਾਈ ਦੇ ਪਾਤਰੋਂ ਕਿ ਤੁਸੀਂ ਉਹ ਧਾਣ ਚੋ ਕਿਲਾ ਅੱਜ ਚੰਡੀਗੜ੍ਹ ਪ੍ਰਸ਼ਾਸਨ ਤੇ ਕੜਤਾ 2009 ਤੋਂ ਬਾਅਦ ਪਹਿਲੀ ਵਾਰੀ ਹੋਇਆ ਕਿ ਸਾਰਾ ਚੰਡੀਗੜ੍ਹ ਫੀਲ ਕੀਤਾ ਗਿਆ ਸੀ ਪਰ ਬੈਰੀਕਾਰ ਤੋੜ ਕੇ ਕੋੜ ਤੋੜ ਕੇ ਤੁਸੀਂ ਆਪਣੀ ਅੱਜ ਰਾਸ਼ਟਰ ਨੂੰ ਬਚਾਉਣ ਲਈ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਇੱਥੇ ਇਕੱਠੇ ਹੋਏ ਆ ਤੁਸੀਂ ਜਗਿਆ ਚੌਣਿਆ ਦੁੱਲਿਆਂ ਦੇ ਵਾਰਸ ਮੇਰੀ ਭਾਂ ਚੋਂ ਦੁੱਲਾ ਝਾਕਦਾ ਮੇਰੇ ਮੌਰੀ ਫੁਰਕੇ ਮਾਰ ਮੇਰੀ ਹਿੰਮਤ ਔਰੰਗਜੇਬ ਨੂੰ ਵੀ ਸੀਗਾ ਜਿਹੜਾ રોજ ਸੈਂਕੜੇ ਹਜ਼ਾਰਾਂ ਸੁਣਤਾ ਕਰਾ ਕੇ ਚਾਹੁੰਦਾ ਸੀ ਸੁਪਨੇ ਦੇਖਦਾ ਸੀ ਕਿ ਮੈਂ ਸਾਰੇ ਖਿੱਤੇ ਨੂੰ ਮੁਸਲਮਾਨ ਬਣਾ ਦੇਵਾਂਗਾ ਉਹੀ ਸੁਪਨੇ ਅੱਜ ਆਹ ਖਾਕੀ ਨੀਕਰ ਵਾਲੇ ਸੰਗੀ ਦੇਖ ਰਹੇ ਇੱਕ ਧਰਮ ਇੱਕ ਰੰਗ ਤੇ ਇੱਕ ਬੋਲੀ ਥੋਪੀ ਜਾਊਗੀ ਪਰ ਤੁਸੀਂ ਵਿਧਾਈ ਦੇ ਪਾਤਰੋਂ ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਐ ਇੱਥੇ ਬਸ ਜਨ ਕਾਂਗਰਸੀ ਆਏ ਆ ਵੈਸੇ ਨੇ ਆਏ ਆ ਉਹ ਜਿਹੜੇ ਯੂਨੀਵਰਸਿਟੀ ਦੇ ਸਾਫ ਕਾ ਵਿਦਿਆਰਥੀ ਰਹੇ ਨੇ ਪਰ ਮੈਂ ਪੰਜਾਬੀਓ ਤੁਹਾਨੂੰ ਪੁੱਛਣਾ ਚਾਹੁੰਦਾ ਐ ਤੁਹਾਡੀ ਯੂਨੀਵਰਸਿਟੀ ਖੋਹੀ ਗਈ ਖੋਹੀ ਗਈ ਇਹ ਪਲੇਖਾ ਕਰ ਦਿਓ ਜਿੰਨੇ ਤਾਂ ਦੇ ਡਿਪਾਰਟਮੈਂਟ ਹੈ ਸਾਰੇ ਡਿਪਾਰਟਮੈਂਟਾਂ ਦੇ ਮੁਖੀ ਕੌਣ ਲੱਗੇ ਆ ਸੰਗ ਦੇ ਬੰਦੇ ਛੋਟਾ ਬੀਵੀ ਵੀ ਨਹੀਂ ਖੋਇਆ ਗਿਆ ਛੋਟੇ ਟੈਂਕਾਂ ਦੇ ਪ੍ਰਬੰਧ ਖੋਲੇ ਪਾਣੀ ਖੋਲੇ ਜ਼ਿੰਮੇਵਾਰ ਕੌਣ ਆ ਬਈ ਦੱਸੋ ਇਹ ਛੱਡੋ ਕੱਲੇ ਭੰਤੇ ਦੀ ਗੱਲ ਆ 20 ਸਾਲ ਤੋਂ ਮੰਬਰ ਰਿਹਾ ਕਿਹੜਾ ਮੁੱਖ ਮੰਤਰੀ ਕਾਂਗਰਸ ਦਾ ਕਿਹੜਾ ਬਾਦਲਾ ਦਾ ਕਿਹੜਾ ਬੱਕਰ ਵਾਲਾ ਤੇ ਕਿਹੜਾ ਬੀਜੇਪੀਆ ਦਾ ਹੁਣੇ ਕੀ ਸੀ ਜਿਹੜਾ ਬੰਦਾ ਪੰਜਾਬ ਦੇ ਰਾਜ ਕਰਦਾ ਰਿਹਾ ਉਹ ਬੰਦਾ ਇੱਥੇ ਇੱਕ ਵੀ ਮੀਟਿੰਗ ਦੇ ਵਿੱਚ ਨਹੀਂ ਆਇਆ ਉਹ ਭਰਾਵੋ ਪੰਜਾਬ ਦੇ ਲੋਕੋ ਇਹਨਾਂ ਦੇ ਕੱਲੀਆਂ ਸਿਰਾਂ ਦੇ ਪੱਕਾ ਦੀ ਨਹੀਂ ਬੋਲਦੇ ਪੰਜਾਬੀਆ ਵੋਟਾਂ ਪੰਜਾਬੀਆਂ ਦਾ ਲੈਂਦੇ ਆ ਪਰ ਨਿੱਕਾ ਥਲੇ ਕੀ ਪਾਈ ਫਿਰਦੇ ਆ ਅੱਜ ਅੱਜ ਜਿੱਥੇ ਜਿੱਥੇ ਵੀ ਸਾਡੇ ਬੰਦੇ ਪੰਜਾਬ ਦੇ ਵਿੱਚ ਆ ਰਹੇ ਸੀ ਬਹੁਤ ਸਾਰੇ ਪੰਜਾਬ ਪੁਲਿਸ ਨੇ ਰੋਕਿਆ ਭਵਾਨਦਾਨ ਕਹਿੰਦਾ ਹੈ ਕਿ ਮੈਂ ਸੁਪਰੀਮ ਕੋਰਟ ਜਾਊਂਗਾ ਯੂਨੀਵਰਸਿਟੀ ਬਚਾਉਣ ਲਈ ਦੂਜੇ ਪਾਸੇ ਪੰਜਾਬ ਪੁਲਿਸ ਪੰਜਾਬ ਦੇ ਬੰਦਿਆਂ ਨੂੰ ਰੋਕ ਰਹੀ ਹੈ ਇਹ 도ਗਲੀ ਨੀਤੀ ਇਹਨਾਂ ਗਦਾਰਾਂ ਦੀ ਜਿਹੜੇ ਦਿੱਲੀ ਦੇ ਬੱਲੇ ਬਣੇ ਹੋਏ ਆ ਪਰ ਫੇਰ ਵੀ ਅਸੀਂ ਇਹਨਾਂ ਦੇ ਪਰਾਂ ਹੇਠਾਂ ਆ ਦਿੰਨੇ ਆ ਬਾਈ ਇਹ ਗਲਤੀ ਸਾਡੀ ਐ ਇਹਨਾਂ ਦੀ ਨਹੀਂ ਹੈਗੀ ਅੱਜ ਜਾਣੇ ਆ ਕੇ ਬੈਠਿਆ ਈ ਦਾ ਨਾਮ ਕਾਂਗਰਸੀ ਆ ਬੜੇ ਸਾਲਾਂ ਦਾ ਵਿਦਿਆਰਥੀ ਆ ਗੋਲਦੀ ਬੋਲ ਕੇ ਕਿਹਾ ਵਿਦਿਆਰਥੀ ਆ ਕੰਗ ਬੋਲ ਕੇ ਕਿਹਾ ਵਿਦਿਆਰਥੀ ਰਹੇ ਆ ਉਹਨਾਂ ਦਾ ਨਿੱਜੀ ਦਰਦ ਹੋ ਸਕਦਾ ਪਰ ਪਾਰਟੀ ਨਾਤੇ ਦਾ ਕਾਂਗਰਸੀ ਦਾ ਬੋਕ ਕਰਨਾ ਬਾਦਲ 2010 ਦੇ ਵਿੱਚ ਐਸੇ ਬਾਬਲਾ ਨੇ ਕੇਂਦਰ ਨੂੰ ਚਿੱਠੀ ਲਿਖੀ ਸੀਗੀ ਵੀ ਸਾਡੀ ਜੁਨੀਵਰਸਿਟੀ ਦਾ ਕੇਂਦਰੀਕਰਨ ਕਰ ਦੇ ਉਹ ਕੇਂਦਰੀ ਜੁਨੀਵਰਸਿਟੀ ਬਣਾ ਦਿਓ ਬਹੁਤ ਸੁਖਵੀਰ ਸਾਹਿਬ ਕੀ ਕਹਿੰਦਾ ਕਿ ਅਸੀਂ ਜੁਨੀਵਰਸਿਟੀ ਬਚਾਉਣੀ ਆ ਯਾਰ ਫਾਟ ਹੋ ਗਈ ਥੋਡੀ ਆ ਭਵੰਤਮਾਨ ਨੇ ਕੀ ਕੀਤਾ ਪੀਐਮ ਸ੍ਰੀ ਦਾ ਅਧੀਨ ਘੱਟੋ ਘੱਟ ਸੈਂਕੜੇ ਪੰਜਾਬ ਦੇ ਸਕੂਲ ਕੇਂਦਰ ਦੇ ਹਵਾਲੇ ਕਰਤੇ ਨਵੀਂ ਸਿੱਖਿਆ ਨੀਤੀ ਜਿਹੜੀ ਪੂਰੇ ਦੇਕਨੀ ਸਟੇਟਾਂ ਨੇ ਦੇਕਨੀ ਸੂਬਿਆਂ ਨੇ ਪੱਛਮੀ ਬੰਗਾਲ ਨੇ ਲਾਗੂ ਨਹੀਂ ਕੀਤੀ ਸਾਡੇ ਬਲਾਂ ਤੋਂ ਆਤਮਾਨ ਨੇ ਲਾਗੂ ਕੀਤੀ ਆ ਸਾਡੇ ਦੇ ਖਲੇ ਦੇ ਨਾਲ ਆ ਸੋ ਪੰਜਾਬ ਦੇ ਲੋਕੋ ਮੈਂ ਪੰਜਾਬ ਦੇ ਨੌਜਵਾਨਾਂ ਕੋਲ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ ਧਰਤੀ ਛੱਡ ਕੇ ਨਾ ਭਜੋ ਭਾਈ ਪਾਰਲੀਮੈਂਟ ਕੋਲੋਂ ਨਾ ਭਜੋ ਜਦੋਂ ਧਰਤੀ ਬੇਲੀ ਕਰਦੇ ਹੋਗੇ ਇਹ ਧਰਤੀ ਦੇ ਕਬਜ਼ੇ ਵੀ ਹੋਣੇ ਆ ਤੁਹਾਡੀਆਂ ਯੂਨੀਵਰਸਿਟੀ ਨਾਲ ਵੀ ਲੁੱਟਣਾ ਜਾਣਗਾ ਤੁਹਾਡੀਆਂ ਜ਼ਮੀਨਾਂ ਵੀ ਲੁੱਟਣਾ ਜਾਣਗਾ ਜ਼ਮੀਨਾਂ ਤੁਹਾਡੀਆਂ ਜਿਹੜੀਆਂ ਆਪਣਾ ਆਤਮਾਨ ਕੀ ਕਰ ਰਿਹਾ ਜਿੰਨੇ ਪਬਲਿਕ ਸੈਕਟਰ ਹੈ ਜਿੰਨੀਆਂ ਸਰਕਾਰੀ ਜਾਇਦਾਦਾਂ ਸਾਰੀਆਂ ਵੇਚ ਰਿਹਾ ਉਹਦੇ ਵੀ ਨਾਲ ਰੰਦੀ ਲੋੜ ਹੈ ਜੇ ਇਸ ਕਰਕੇ ਇਹ ਪੰਜਾਬ ਨਾ ਛੱਡ ਕੇ ਜਾਓ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਇਹ ਪੰਜਾਬ ਨੇ ਲੁੱਟਿਆ ਜਾਣਾ ਬਾਈ ਪੰਜਾਬ ਨੇ ਤਬਾਹ ਹੋ ਜਾਣਾ ਪਰ ਮੈਂ ਕਹਿੰਦਾ ਧੰਨਵਾਦ ਕਰਦਾ ਹਾਂ ਇਹਨਾਂ ਨਾਜਵਾਨਾਂ ਦਾ ਜਿੰਨੀਆਂ ਵੀ ਜਥੇਬੰਦੀਆਂ ਨੇ ਇਕੱਠੇ ਹੋ ਕੇ ਇੱਥੇ ਇਹ ਸੰਗਠ ਕੀਤਾ ਇਹ ਲੜਾਈ ਲੜੀ ਹੈ ਕਿ ਅਸੀਂ ਸਾਰੇ ਪੰਜਾਬ ਨੂੰ ਇਕੱਠਾ ਕਰਤਾ ਇੱਥੇ ਲਿਆ ਕੇ ਪਰ ਗੱਲ ਇੱਥੇ ਨਹੀਂ ਕਰਨੀ ਚਾਹੀਦੀ ਓਏ ਸਾਈਡ ਦੀਆਂ ਚੋਣਾ ਤਾਂ ਹੋ ਜਾਣਗੀਆਂ ਗੱਲ ਅੱਗੇ ਤੋਰੋ ਨੰਦੇ ਪੁਰਸਾਰੇ ਮਦਦ ਦੀ ਗੱਲ ਕਰੋ ਪੰਜਾਬ ਦੇ ਹੱਕਾਂ ਦੀ ਗੱਲ ਕਰੋ ਰਾਜਾਂ ਦੇ ਬਦਲ ਘਾਰਾਂ ਦੀ ਗੱਲ ਕਰੋ ਇਹ ਚੰਡੀਗੜ੍ਹ ਸਾਨੂੰ ਮਿਲਣਾ ਚਾਹੀਦਾ ਇਹਦੀ ਗੱਲ ਕਰੋ ਸਾਰੇ ਡੈਮਾਂ ਦੇ ਪ੍ਰਬੰਧ ਸਾਡੇ ਕੋਲੇ ਚਾਹੀਦੇ ਇਹਦੀ ਗੱਲ ਕਰੋ ਸਰਕਾਰ ਵੀ ਰਹੀ ਕਾਂਗਰਸੀ ਸੈਂਟਰ ਵੀ ਰਹੀ ਪੰਜਾਬ 'ਚ ਵੀ ਰਹੀ ਉਹ ਲੋਕਾਂ ਦੇ ਮੂੰਹ 'ਚ ਬੁਨਿਆ ਪਾਈ ਨੇ ਚੁੱਪ ਕਰ ਜਾਂਦੇ ਆ